ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹੀ ਮੋਦੀ ਦੀ ਹਕੂਮਤ ਤੇ ਉਸੇ ਦੇ ਰਾਹ ਤੇ ਚੱਲ ਰਿਹਾ, ਜਿਹੜੀ ਮੋਦੀ ਦੀ ਹਕੂਮਤ ਇਹੀ ਕਿਸਾਨਾਂ ਨੂੰ ਆਮ ਖੂੰਖਾਰ ਦਿਖਾ ਕੇ। ਮੁੱਖ ਮੰਤਰੀ ਸਾਹਿਬ, ਇਹ ਲੋਕ ਨੇ ਜਿਹੜੇ ਇਹਨਾਂ ਇਹ ਹੰਕਾਰ ਆ ਜਿਹੜਾ ਤੇਰਾ ਆਉਣ ਵਾਲੇ ਦਿਨਾਂ 'ਚ ਭੰਨਣਗੇ ਤੇ ਨੱਕ ਨਾਲ ਜੀਭ ਲੋਕਾਂ ਨੇ ਅੰਗਰੇਜ਼ਾਂ ਦੀ ਵੀ ਲਵਾਈ ਆ, ਮੁਗਲਾਂ ਦੀ ਵੀ ਲਵਾਈ ਆ, ਤੇਰੀ ਵੀ ਲਵਾਉਣਗੇ। ਜਾਣੀ ਜਦੋਂ ਸਭ ਤੋਂ ਵੋਟਾਂ ਲੈਣੀਆਂ ਤਾਂ ਉਦੋਂ ਗਰੰਟੀਆਂ ਦਿੱਤੀਆਂ ਵੀ ਕਰਜ਼ਾ ਖਤਮ ਕਰ ਦਿਆਂਗੇ, ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦੇ ਦਿਆਂਗੇ, ਇੱਕ ਨਵੀਂ ਖੇਤੀ ਨੀਤੀ ਬਣਾਵਾਂਗੇ। ਚਿੱਟਾ ਜਿਹੜਾ ਝੂਠ ਆ ਉਹ ਬੋਲਦਾ ਹੈਗਾ ਕਿ ਕਿਸਾਨ ਤਾਂ ਸੜਕਾਂ ਰੋਕਦੇ ਨੇ, ਰੇਲਾਂ ਰੋਕਦੇ ਨੇ, ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਅਸੀਂ ਸਰਕਾਰ ਦਾ ਇਹ ਪੱਤਾ ਕੁੱਟਣਾ ਜਿਹੜਾ ਸਾਨੂੰ ਉਹ ਬਦਨਾਮ ਕਰਨਾ ਚਾਹੁੰਦੇ ਨੇ। ਇਸ ਕਰਕੇ ਇਹਦੇ ਤੇ ਸੰਯੁਕਤ ਮੋਰਚੇ ਦਾ ਜਿਹੜਾ ਅਗਲਾ ਪ੍ਰੋਗਰਾਮ ਹੋਊਗਾ ਉਹਨੂੰ ਅਸੀਂ ਹੂਬਹੂ ਲਾਗੂ ਕਰਾਂਗੇ। ਕਾਹਦਾ ਮਿੱਤਰ ਕੀੜਾ ਜੀ? ਮਿੱਤਰ ਕੀੜਾ ਤਾਂ ਹੈਗਾ ਅਡਾਨੀਆਂ ਦਾ, ਇਹ ਅੰਬਾਨੀਆਂ ਦਾ, ਉਹ ਕਾਰਪੋਰੇਟ ਗਿਲਜਾਂ ਦਾ, ਜਿਹੜਾ ਕਹਿੰਦਾ ਇਹ ਵਿਕਾਸ 'ਚ ਡਿੱਕਾ ਨੇ। ਜਾਣੀ ਭਾਰਤਮਾਲਾ ਦੇ ਕਿਸਾਨਾਂ ਨੇ ਜ਼ਮੀਨਾਂ ਲੈ ਲਈਆਂ, ਪੈਸੇ ਦਿੱਤੇ ਨਹੀਂ।
ਪਿੱਛੇ ਪੁਲਿਸ ਲੱਗੀ ਆ, ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਪੁਲਿਸ ਫੋਰਸ ਜਿਹੜੀ ਆ ਉਹ ਲੱਗੀ ਹੋਈ ਆ ਔਰ ਉਗਰਾਹਾਂ ਜਥੇਬੰਦੀ ਦਾ ਇੱਧਰ ਸਾਹਮਣੇ ਮੋਰਚਾ ਲੱਗਾ ਹੋਇਆ।
ਦੇਖੋ, ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਜੀ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਪੰਜ ਤਰੀਕ ਦਾ ਅਸੀਂ ਚੰਡੀਗੜ੍ਹ ਦੇ ਵਿੱਚ ਵੱਡਾ ਮੋਰਚਾ ਜਿਹੜਾ ਲਾਉਣਾ ਸਾਡਾ ਐਲਾਨ ਕੀਤਾ ਹੋਇਆ ਸੀਗਾ। ਮੁੱਖ ਮੰਤਰੀ ਨੇ ਤਿੰਨ ਤਰੀਕ ਦੀ ਮੀਟਿੰਗ ਕੀਤੀ ਹੈਗੀ ਆ। ਉਸ ਮੀਟਿੰਗ ਦੇ ਵਿੱਚ ਸਾਡੀਆਂ ਅੱਠ ਨੌ ਮੰਗਾਂ ਤੇ ਗੱਲ ਚੱਲੀ ਹੈਗੀ ਆ। ਉਸ ਤੋਂ ਬਾਅਦ ਜਾਣੀ ਵਾਕਆਊਟ ਕਰਕੇ ਭੱਜ ਗਿਆ ਮੁੱਖ ਮੰਤਰੀ ਮੀਟਿੰਗ। ਜਾਣੀ ਨੌ ਮੀਟਿੰਗ 'ਚ ਭੱਜਣ ਤੋਂ ਬਾਅਦ ਨੰਗਾ ਚਿੱਟਾ ਜਿਹੜਾ ਝੂਠ ਆ ਉਹ ਬੋਲਦਾ ਹੈਗਾ ਕਿ ਕਿਸਾਨ ਤਾਂ ਸੜਕਾਂ ਰੋਕਦੇ ਨੇ, ਰੇਲਾਂ ਰੋਕਦੇ ਨੇ, ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਜਾਣੀ ਇਹ ਆਹ ਤੁਸੀਂ ਦੇਖ ਸਕਦੇ ਹੋ, ਆਹ ਪੂਰੀ ਤਰ੍ਹਾਂ ਦੇ ਨਾਲ ਸੜਕ ਅਸੀਂ ਸਾਰੀ ਵਿਹਲੀ ਰੱਖੀ ਹੋਈ ਆ। ਇੱਥੋਂ ਪ੍ਰਸ਼ਾਸਨ ਨੇ ਬੱਸਾਂ ਲਾ ਕੇ, ਬੈਰੀਗੇਟ ਲਾ ਕੇ ਪੂਰੇ ਦਾ ਪੂਰਾ ਆਪ ਬੰਦ ਕੀਤਾ ਹੋਇਆ। ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹੀ ਮੋਦੀ ਦੀ ਹਕੂਮਤ ਤੇ ਉਸੇ ਦੇ ਰਾਹ ਤੇ ਚੱਲ ਰਿਹਾ, ਜਿਹੜੀ ਮੋਦੀ ਦੀ ਹਕੂਮਤ ਇਹੀ ਕਿਸਾਨਾਂ ਨੂੰ ਆਮ ਖੂੰਖਾਰ ਦਿਖਾ ਕੇ ਜਾਣੀ ਵੀ ਅਸੀਂ ਵੋਟਾਂ ਵਪਾਰੀਆਂ ਤੋਂ ਲੈ ਲਾਂਗੇ, ਦੁਕਾਨਦਾਰਾਂ ਤੋਂ ਲੈ ਲਾਂਗੇ, ਮਜ਼ਦੂਰਾਂ ਤੋਂ ਲੈ ਲਾਂਗੇ। ਜਾਣੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਹਮਲਾ ਵੱਡਾ ਪਰਚੂਨ ਖੇਤਰ ਤੇ ਵੀ ਹਮਲਾ ਹੈਗਾ, ਕਿਰਤ ਕਾਨੂੰਨ ਬਦਲ ਤੇ ਉਹਦੇ ਤੇ ਵੀ ਹਮਲਾ ਹੈਗਾ, ਕਿਸਾਨਾਂ ਤੇ ਵੀ ਹਮਲਾ ਹੈਗਾ। ਜਾਣੀ ਮੁੱਖ
ਕੀ ਤੁਸੀਂ ਰੇਲਾਂ ਤੇ ਬੱਸਾਂ ਨਹੀਂ ਸੀ ਰੋਕਣ ਜਾ ਰਹੇ ਜਿਵੇਂ ਕਿ ਮੁੱਖ ਮੰਤਰੀ ਕਹਿ ਰਿਹਾ?
ਬਿਲਕੁਲ ਨਹੀਂ ਰੋਕਣ ਜਾ ਰਹੇ ਸੀ ਅਸੀਂ ਤਾਂ, ਬਿਲਕੁਲ ਨਹੀਂ।
ਤੁਹਾਡਾ ਰੇਲਾਂ ਰੋਕਣ ਦਾ ਸੱਦਾ ਨਹੀਂ ਸੀ?
ਮੈਂ ਸਾਡਾ ਕੋਈ ਰੇਲਾਂ ਲੋਕ ਰੋਕਣ ਦਾ, ਕੋਈ ਸੜਕਾਂ ਰੋਕਣ ਦਾ ਸਾਡਾ ਕੋਈ ਸੱਦਾ ਨਹੀਂ ਸੀਗਾ।
ਫਿਰ ਮੁੱਖ ਮੰਤਰੀ ਐ ਕਿਉਂ ਬੋਲ ਰਿਹਾ?
ਦੇਖੋ, ਨੰਗਾ ਚਿੱਟਾ ਝੂਠ ਬੋਲਦਾ ਹੈਗਾ ਮੁੱਖ ਮੰਤਰੀ। ਇਸ ਕਰਕੇ ਅਸੀਂ ਤਾਂ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਜਾ ਰਹੇ ਸੀਗੇ ਵੀ ਜਿਹੜਾ ਤੁਸੀਂ ਸਾਡੇ ਨਾਲ ਵਾਅਦੇ ਕੀਤੇ, ਅੱਜ ਤੁਸੀਂ ਇਹ ਕਹਿ ਰਹੇ ਹੋ ਵੀ ਇਹ ਤਾਂ ਸੈਂਟਰ ਨਾਲ ਸੰਬੰਧ ਮੰਗਾਂ ਨੇ। ਜਾਣੀ ਜਦੋਂ ਸਭ ਤੋਂ ਵੋਟਾਂ ਲੈਣੀਆਂ ਤਾਂ ਉਦੋਂ ਗਰੰਟੀਆਂ ਦਿੱਤੀਆਂ ਵੀ ਕਰਜ਼ਾ ਖਤਮ ਕਰ ਦਿਆਂਗੇ, ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦੇ ਦਿਆਂਗੇ, ਇੱਕ ਨਵੀਂ ਖੇਤੀ ਨੀਤੀ ਬਣਾਵਾਂਗੇ। ਜਾਣੀ ਔਰਤਾਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਈਆ ਪਾ ਦਿਆਂਗੇ। ਕਿੰਨੀਆਂ ਮੰਗਾਂ ਨੇ ਜਿਹੜੀਆਂ ਤੁਸੀਂ ਗਰੰਟੀਆਂ ਦਿੱਤੀਆਂ ਨੇ। ਇਹ ਤੁਹਾਨੂੰ ਕਿਸਾਨ ਇਹ ਕਹਿਣ ਜਾ ਰਹੇ ਸੀਗੇ ਵੀ ਉਹ ਤੁਹਾਡੀਆਂ ਗਰੰਟੀਆਂ ਨੂੰ ਪੂਰੀਆਂ ਕਰੋ। ਇਸ ਕਰਕੇ ਐ ਮੀਟਿੰਗ 'ਚੋਂ ਵਾਕਆਊਟ ਕਰਕੇ ਭੱਜ ਜਾਣਾ, ਹੰਕਾਰੀ ਰਵੱਈਆ ਰੱਖ ਕੇ ਭੱਜ ਜਾਣਾ, ਇਹ ਹੰਕਾਰ ਇੱਥੋਂ ਦੇ ਅੰਗਰੇਜ਼ਾਂ ਨੇ ਰੱਖ ਕੇ ਵੀ ਦੇਖਿਆ, ਇਹ ਮੁਗਲਾਂ ਨੇ ਵੀ ਰੱਖ ਕੇ ਦੇਖਿਆ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਇਹ ਲੋਕ ਨੇ ਜਿਹੜੇ ਇਹਨਾਂ ਇਹ ਹੰਕਾਰ ਆ ਜਿਹੜਾ ਤੇਰਾ ਆਉਣ ਵਾਲੇ ਦਿਨਾਂ 'ਚ ਭੰਨਣਗੇ ਤੇ ਨੱਕ ਨਾਲ ਜੀਭ ਲੋਕਾਂ ਨੇ ਅੰਗਰੇਜ਼ਾਂ ਦੀ ਵੀ ਲਵਾਈ ਆ, ਮੁਗਲਾਂ ਦੀ ਵੀ ਲਵਾਈ ਆ, ਤੇਰੀ ਵੀ ਲਵਾਉਣਗੇ। ਸ਼ਾਂਤਮਈ ਤਰੀਕਾ, ਜਣੀ ਹੈਰਾਨੀ ਵਾਲੀ ਗੱਲ ਇਹ ਆ, ਅਸੀਂ ਸ਼ਾਂਤਮਈ ਤਰੀਕੇ ਨਾਲ ਕਿਹੜਾ ਮੰਡੀ 'ਚ ਇਕੱਠੇ ਹੋਏ, ਘਰਾਚੋਂ ਮੰਡੀ 'ਚ ਅਸੀਂ ਸਵੇਰ ਦੇ ਇਕੱਠੇ ਆ, ਘਰਾਚੋਂ ਮੰਡੀ 'ਚ ਅਸੀਂ ਇਕੱਠੇ ਆ। ਇੱਥੇ ਪੁਲਿਸ ਨੇ ਜਿਹੜਾ ਬੱਸ ਸਟੈਂਡ ਦੇ ਉੱਪਰ ਜਮਾ ਜਿੱਥੇ ਸਵਾਰੀਆਂ ਨੇ, ਜਿਹੜੀ ਮੇਲਾ ਭਰਿਆ ਹੋਇਆ ਇੱਥੇ, ਉਹ ਮੇਲੇ ਵਾਲੇ ਸਾਰੇ ਇਹਨੇ ਪ੍ਰਸ਼ਾਸਨ ਨੇ ਰੋਕ ਰੱਖੇ ਨੇ, ਸਰਕਾਰ ਨੇ ਰੋਕ ਰੱਖੇ ਨੇ, ਆਮ ਰਾਹਗੀਰ ਨੇ ਜਿਹੜੇ ਰੋਕ ਰੱਖੇ ਨੇ। ਇਸ ਕਰਕੇ ਲੋਕਾਂ ਨੂੰ ਹੈਰਾਨ ਪਰੇਸ਼ਾਨ ਆ ਜਿਹੜਾ ਇਹ ਸਾਡੇ ਤੇ ਦੋਸ਼ ਲਾਉਂਦੇ ਨੇ। ਅਸੀਂ ਕਹਿੰਦੇ ਜਿਹੜਾ ਪੁਲਿਸ ਵਾਲੇ ਭਰਾ ਨੇ ਸਾਡੇ ਛੋਟੇ ਮੁਲਾਜ਼ਮ ਨੇ ਵਿਚਾਰੇ ਤਿੰਨ ਤਰੀਕ ਦੇ ਬੰਨੇ ਨੇ, ਰਾਤ ਨੂੰ ਜਿਹੜੇ ਰਾਤ ਨੂੰ ਚੱਕੇ ਨੇ, ਹੁਣ ਤੱਕ ਕਿਸੇ ਨੇ ਰੋਟੀ ਖਾਧੀ ਆ, ਕਿਸੇ ਨੇ ਨਹੀਂ ਖਾਧੀ। ਹੈਰਾਨ ਪਰੇਸ਼ਾਨ ਤਾਂ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਤੇ ਇੱਥੋਂ ਦੇ ਲੋਕਾਂ ਨੂੰ ਵੀ ਮੁੱਖ ਮੰਤਰੀ ਸਾਹਿਬ ਤੁਸੀਂ ਕਰ ਰਹੇ ਹੋ। ਇਸ ਕਰਕੇ ਅਸੀਂ ਤਾਂ ਇਹ ਕਹਿੰਦੇ ਹਾਂ, ਜਿਹੜੀਆਂ ਮੰਗਾਂ ਲੋਕਾਂ ਨਾਲ ਤੁਸੀਂ ਵਾਅਦਾ ਕੀਤਾ ਉਹ ਵਾਅਦਾ ਪੂਰਾ ਕਰੋ। ਇਸ ਤਰੀਕੇ ਨਾਲ ਨੰਗਾ ਚਿੱਟਾ ਝੂਠ ਬੋਲ ਕੇ ਵੀ ਇਹ ਸੜਕਾਂ ਰੋਕਦੇ ਆ, ਰੇਲਾਂ ਰੋਕਦੇ ਆ, ਐ ਬਦਨਾਮ ਆ ਜਿਹੜਾ ਇਹ ਤੁਸੀਂ ਸਾਨੂੰ ਨਹੀਂ ਕਰ ਸਕਦੇ। ਪੰਜਾਬ ਦੇ ਲੋਕ ਜਾਣਦੇ ਨੇ, ਪੰਜਾਬ ਦੇ ਹਿੰਦੁਸਤਾਨ ਦੇ ਲੋਕਾਂ ਨੂੰ ਪਤਾ। ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਉਹ ਮੀਟਿੰਗ ਕਰ ਰਹੀਆਂ ਨੇ ਸਾਰੇ ਪੰਜਾਬ ਦੇ ਵਿੱਚ। ਅਸੀਂ ਜਿੱਥੇ ਇਹਨਾਂ ਦੇ ਵੱਡੇ ਨਾਕੇ ਲਾਏ ਨੇ ਉੱਥੇ ਅਸੀਂ ਰੁਕੇ ਆ। ਜੇ ਸੰਯੁਕਤ ਕਿਸਾਨ ਮੋਰਚੇ ਦਾ ਇਹ ਸੱਦਾ ਹੁੰਦਾ ਵੀ ਨਾਕੇ ਤੋੜ ਕੇ ਲੰਘਣਾ, ਫੇਰ ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਂਦੇ। ਇਸ ਕਰਕੇ ਅਸੀਂ ਸਰਕਾਰ ਦਾ ਇਹ ਪੱਤਾ ਕੁੱਟਣਾ ਜਿਹੜਾ ਸਾਨੂੰ ਉਹ ਬਦਨਾਮ ਕਰਨਾ ਚਾਹੁੰਦੇ ਨੇ। ਇਸ ਕਰਕੇ ਇਹਦੇ ਤੇ ਸੰਯੁਕਤ ਮੋਰਚੇ ਦਾ ਜਿਹੜਾ ਅਗਲਾ ਪ੍ਰੋਗਰਾਮ ਹੋਊਗਾ ਉਹਨੂੰ ਅਸੀਂ ਹੂਬਹੂ ਲਾਗੂ ਕਰਾਂਗੇ।
ਔਰ ਮੁੱਖ ਮੰਤਰੀ ਕਹਿੰਦੇ ਨੇ ਕਿ ਮੈਂ ਤਾਂ ਤੁਹਾਡਾ ਮਿੱਤਰ ਕੀੜਾ, ਉਹ ਕਹਿੰਦੇ ਮੈਂ ਤਾਂ ਹੈ ਹੀ ਕਿਸਾਨਾਂ ਦਾ।
ਕਾਹਦਾ ਮਿੱਤਰ ਕੀੜਾ ਜੀ? ਮਿੱਤਰ ਕੀੜਾ ਤਾਂ ਹੈਗਾ ਅਡਾਨੀਆਂ ਦਾ, ਇਹ ਅੰਬਾਨੀਆਂ ਦਾ, ਉਹ ਕਾਰਪੋਰੇਟ ਗਿਲਜਾਂ ਦਾ, ਜਿਹੜਾ ਕਹਿੰਦਾ ਇਹ ਵਿਕਾਸ 'ਚ ਡਿੱਕਾ ਨੇ। ਜਾਣੀ ਭਾਰਤਮਾਲਾ ਦੇ ਕਿਸਾਨਾਂ ਨੇ ਜ਼ਮੀਨਾਂ ਲੈ ਲਈਆਂ, ਪੈਸੇ ਦਿੱਤੇ ਨਹੀਂ, ਗੈਸ ਪਾਈਪਲਾਈਨ ਧੱਕੇ ਨਾਲ ਕੱਢੀ ਜਾਂਦੇ ਨੇ, ਪੈਸੇ ਨਹੀਂ ਦਿੰਦੇ, ਧੱਕੇ ਨਾਲ ਜਾਣੀ ਆਹ ਝੋਨਾ ਜਿਹੜਾ ਕਿਸਾਨਾਂ ਦਾ ਉਹ ਧੱਕੇ ਨਾਲ ਜਣੀ ਜਾਣਬੁੱਝ ਕੇ ਮੰਡੀਆਂ 'ਚ ਰੋਲਿਆ ਹੈਗਾ। ਇਸ ਕਰਕੇ ਨਕਲੀ ਬੀਜ, ਨਕਲੀ ਡੀਏਪੀ, ਉਹਨਾਂ ਤੋਂ ਜਿਹੜੇ ਕਾਰਪੋਰੇਟਾਂ ਤੋਂ ਨਕਲੀ ਸਮਾਨ ਵੇਚਣ ਵਾਸਤੇ ਪੈਸੇ ਲਈ ਜਾਂਦੇ ਹੋ। ਤੁਹਾਡੇ ਐਮਐਲਏ ਨੇ ਜਿਹੜੇ ਤੀਹ ਤੀਹ ਲੱਖ ਰੁਪਏ ਦੇ ਟਰੱਕ ਯੂਨੀਅਨ ਦੇ ਸੌਦੇ ਕਰੀ ਜਾਂਦੇ ਨੇ, ਝੂਠੇ ਪੱਤਰਕਾਰਾਂ ਤੇ ਤੁਸੀਂ ਜਾਣੀ ਪਰਚੇ ਦਰਜ ਕਰੀ ਜਾਂਦੇ ਹੋ। ਉਹਦੇ ਅੱਜ ਇੱਕ ਪੱਤਰਕਾਰ ਜੇਠੂਕੇ ਦੇ ਵਿੱਚ ਜਾਣੀ ਇੱਕ ਪੱਤਰਕਾਰ ਦੇ ਉੱਤੇ ਲਾਠੀਚਾਰਜ ਜਿਹੜਾ ਇੱਥੋਂ ਦੇ ਮੁੱਖ ਮੰਤਰੀ ਨੇ ਕੀਤਾ। ਇਸ ਕਰਕੇ ਹੈਗਾ ਵੀ ਸਰੇਆਮ ਝੂਠ ਬੋਲਦੇ ਨੇ ਤੇ ਕਾਰਪੋਰੇਟਾਂ ਦੇ ਪੱਖ ਦੇ ਵਿੱਚ ਖੜ ਕੇ ਕਾਰਪੋਰੇਟਾਂ ਦੀਆਂ ਨੀਤੀਆਂ ਜਿਹੜੀਆਂ ਉਹ ਲਾਗੂ ਕਰਦਾ। ਛੱਬੀ ਸੈਲੋ ਦੇ ਗੋਦਾਮ ਹੋਰ ਆ ਰਹੇ ਨੇ ਪੰਜਾਬ 'ਚ, ਇੱਥੇ ਹਰ ਸੋਲਾਂ ਕਿਲੋਮੀਟਰ ਤੇ ਵੱਡੇ ਮਾਲ ਖੋਲਣ ਜਾ ਰਹੇ ਨੇ। ਇਸ ਕਰਕੇ ਸਾਰੀਆਂ ਨੀਤੀਆਂ ਮੋਦੀ ਵਾਲੀਆਂ ਨੇ। ਇਹ ਬੀਜੇਪੀ ਦੀ ਬੀ ਟੀਮ ਆ, ਉਹੀ ਕੁਝ ਮੋਦੀ ਕਹਿੰਦਾ ਵੀ ਇਹ ਸੜਕਾਂ ਰੋਕਦੇ ਨੇ, ਰੇਲਾਂ ਰੋਕਦੇ ਨੇ, ਹੈਰਾਨ ਕਰਦੇ ਨੇ, ਇਹੀ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਜੀ।
ਬਾਈ ਜੀ, ਭਗਵੰਤ ਮਾਨ ਕਹਿੰਦਾ ਹੈ ਕਿ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੇਰੇ ਨਾਲ ਸੰਬੰਧਿਤ ਤਾਂ ਹਨ ਹੀ ਨਹੀਂ, ਉਹ ਤਾਂ ਕੇਂਦਰ ਨਾਲ ਸੰਬੰਧਿਤ ਨੇ, ਮੈਨੂੰ ਤਾਂ ਐਵੇਂ ਟਾਈਮ ਵੇਸਟ ਕਰ ਰਹੇ ਨੇ।
ਦੇਖੋ, ਜਿਹੜੀ ਗੱਲ ਭਗਵੰਤ ਮਾਨ ਸੂ ਇਹ ਕਹਿੰਦਾ ਹੈ ਵੀ ਇਹ ਮੰਗਾਂ ਮੇਰੇ ਨਾਲ ਸੰਬੰਧਿਤ ਨਹੀਂ, ਸੈਂਟਰ ਨਾਲ ਸੰਬੰਧਿਤ ਨੇ, ਉਹ ਇਹ ਗੱਲ ਭੁੱਲ ਜਾਂਦਾ ਹੈ ਕਿ ਅੱਜ ਤੋਂ ਸਵਾ ਸਾਲ ਪਹਿਲਾਂ ਜਦੋਂ ਕਿਸਾਨਾਂ ਦਾ ਪਹਿਲਾਂ ਮੀਟਿੰਗ ਕੀਤੀ ਸੀ, ਉਸ ਮੀਟਿੰਗ 'ਚ ਉਹਨੇ ਸਾਰੀਆਂ ਮੰਗਾਂ ਮੰਨੀਆਂ ਸੀ ਵੀ ਮੈਂ ਲਾਗੂ ਕਰੂੰਗਾ, ਪਰ ਸਵਾ ਸਾਲ ਲੰਘ ਗਿਆ, ਕੋਈ ਵੀ ਮੰਗ ਲਾਗੂ ਨਹੀਂ ਕਰ ਸਕਿਆ। ਮੰਗ ਲਾਗੂ ਕਰਨ ਦਾ ਵੱਖਰੀ ਗੱਲ ਹੈ, ਜਿਹੜੀ ਉਹ ਬਾਰ-ਬਾਰ ਇਹ ਪ੍ਰਚਾਰ ਕਰ ਰਿਹਾ ਹੈ, ਅਸਲ ਦੇ ਵਿੱਚ ਕਿਸਾਨਾਂ ਨੂੰ ਬਦਨਾਮ ਕਰਨ ਦੀ ਜਿਹੜੀ ਖੇਡ ਉਹਦੇ ਕੋਲੇ ਵੀ ਕਿਸਾਨ ਰੇਲਾਂ ਰੋਕਦੇ ਹੈ, ਕਿਸਾਨ ਕਿਸਾਨ ਸੜਕਾਂ ਰੋਕਦੇ ਹੈ। ਅਸਲ ਦੇ ਵਿੱਚ ਉਹਨੂੰ ਭੁਲੇਖਾ ਹੈ ਵੀ ਲੋਕ ਉਹਦੀਆਂ ਗੱਲਾਂ 'ਚ ਆ ਜਾਣਗੇ, ਕਿਉਂਕਿ ਆਪਾਂ ਨੇ ਕਿਤੇ ਵੀ ਕਿਸਾਨ ਜਥੇਬੰਦੀ ਨੇ ਜਾਂ ਸੰਯੁਕਤ ਕਿਸਾਨ ਮੋਰਚੇ ਨੇ ਕਿਤੇ ਵੀ ਸੜਕ ਨਹੀਂ ਰੋਕੀ, ਕਿਤੇ ਵੀ ਲਾਈਨ ਤੇ ਜਾਣ ਦਾ ਪ੍ਰੋਗਰਾਮ ਨਹੀਂ। ਅੱਜ ਵੀ ਸਾਰੀਆਂ ਜਿਹੜੀਆਂ ਸੜਕਾਂ ਨੇ।
ਇਹ ਦੁਨੀਆ 'ਚ ਕਿਤੇ ਨਹੀਂ। ਇੱਥੋਂ ਦਾ ਮੰਡੀਕਰਨ, ਜਿਸ ਦੀ ਅਨਾਜ ਦੀ ਸੰਭਾਲ ਹੈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਹੋ ਰਹੀ ਹੈ। ਕੁਝ ਫੰਡ ਵੀ ਰਿਲੀਜ਼ ਹੁੰਦੇ ਨੇ, ਜਿਹਦੇ ਨਾਲ ਸਾਡੀਆਂ ਸੜਕਾਂ ਵਗੈਰਾ ਉਹਨਾਂ ਦੀ ਮੁਰੰਮਤ ਹੁੰਦੀ ਹੈ ਅਤੇ ਨਾਲ ਹੀ ਇਹ ਮੰਡੀਕਰਨ ਦੇ ਨਾਲ ਬਹੁਤ ਸਿੱਧੇ ਸਿੱਧੇ ਤਰੀਕੇ ਨਾਲ ਲੋਕ ਜੁੜੇ ਹੋਏ ਨੇ। ਮੰਡੀਆਂ ਦੇ ਵਿੱਚ ਕਣਕ ਆਉਂਦੀ ਹੈ, ਝੋਨਾ ਆਉਂਦਾ ਹੈ। ਜਿਹੜੇ ਸਾਡੇ ਵੀਰ ਮਜ਼ਦੂਰ ਉੱਥੇ ਸਫਾਈ ਕਰਦੇ ਨੇ, ਵੱਡੀ ਗਿਣਤੀ 'ਚ ਨੇ। ਫਿਰ ਮੁਨੀਮ ਆੜ੍ਹਤੀਏ, ਉਹਨਾਂ ਤੋਂ ਬਾਅਦ ਟਰੱਕਾਂ ਵਾਲੇ, ਯਾਨੀ ਕਿੰਨੇ ਲੋਕ ਨੇ ਜਿਹੜੇ ਮੰਡੀਆਂ ਨਾਲ ਜੁੜੇ ਹੋਏ ਨੇ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਹੜੇ ਸਾਡੇ ਵੀਰ ਕਦੇ ਪਟਨਾ ਸਾਹਿਬ ਜਾਂਦੇ ਨੇ, ਉੱਥੇ ਵੀ ਕਦੇ ਸਾਡੇ ਵਰਗੀਆਂ ਘੁੱਗ ਵਸਦੀਆਂ ਮੰਡੀਆਂ, ਉੱਥੇ ਵੀ ਮੰਡੀਆਂ ਸੀ। ਪਰ ਹੁਣ ਤੁਸੀਂ ਜਾਇਓ, ਕਹਿ ਦਿਓ ਆਟੋ ਵਾਲੇ ਨੂੰ, ਆਟੋ ਰਿਕਸ਼ੇ ਵਾਲੇ ਨੂੰ ਵੀ ਬਾਈ ਸਾਨੂੰ ਇੱਥੇ ਦੀ ਮੰਡੀ ਜਿਹੜੀ ਪਹਿਲਾਂ ਦਾਣਾ ਮੰਡੀ ਸੀ ਉਹ ਦਿਖਾ ਕੇ ਲਿਆਓ, ਤਾਂ ਉੱਥੇ ਮਰੋਣ ਆਉਂਦਾ, ਗਧੇ ਲਿਟਣ ਲੱਗ ਰਹੇ ਨੇ। ਇਹੀ ਕੁਝ ਸਾਡੇ ਕਰਨ ਨੂੰ ਫਿਰਦੇ ਨੇ। ਸਾਨੂੰ ਇਸ ਗੱਲ ਦੀ ਚਿੰਤਾ ਹੈ ਬਈ ਜੇ ਆਪਾਂ ਨਾ ਲੜੇ, ਜੇ ਆਪਾਂ ਹਲਫ ਨਾ ਬੋਲੇ, ਤਾਂ ਆਉਣ ਵਾਲੀਆਂ ਨਸਲਾਂ, ਆਉਣ ਵਾਲੇ ਸਾਡੇ ਧੀ ਪੁੱਤ ਸਾਨੂੰ ਸਵਾਲ ਕਰਨਗੇ। ਜਦੋਂ ਅਸੀਂ ਕਹਾਂਗੇ ਬਈ ਆਹ ਜਿਹੜਾ ਟਾਹਲੀ ਵਾਲਾ ਖੇਤ ਹੈ ਇਹ ਤਾਂ ਪੋਤਿਆ ਆਪਣਾ ਸੀ, ਫਿਰ ਉਹ ਕਹੂ ਪੋਤਾ ਵੀ ਬਾਪੂ ਫਿਰ ਤੁਸੀਂ ਕੀ ਕੀਤਾ? ਜੇ ਤਾਂ ਉਹਨੇ ਕਹਿਤਾ ਵੀ ਭਾਈ ਇੱਥੇ ਹੀ ਖੇਤ ਵੀ ਬੈਠੇ ਰਹੇ ਆ, ਕਦੇ ਦਰਵਾਜ਼ੇ ਬਹਿ ਜਾਂਦੇ ਤੇ ਕਦੇ ਤਾਸ਼ ਖੇਡ ਲਾਂਦੇ ਤੇ ਜ਼ੋਰ ਨਹੀਂ ਪਿਆ। ਜੇ ਤੁਸੀਂ ਕਹਤਾ ਵੀ ਜਦੋਂ ਕਾਰਪੋਰੇਟ ਘਰਾਣਿਆਂ ਨੇ ਸਾਡੇ ਤੇ ਜ਼ਮੀਨਾਂ ਖੋਹਣ ਦਾ ਹੱਲਾ ਬੋਲਿਆ ਤਾਂ ਅਸੀਂ ਪਹਿਲੀ ਕਤਾਰ ਦੇ ਵਿੱਚ ਹੋ ਕੇ ਲੜੇ। ਅਸੀਂ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਸਿੱਧਾ ਚੈਲੰਜ ਕੀਤਾ, ਜਿਵੇਂ ਹੁਣ ਆ ਭਾਰਤਮਾਲਾ ਪ੍ਰੋਜੈਕਟ ਆਪਾਂ ਨੇ ਵਿਰੋਧ ਕੀਤਾ ਹੈ, ਭਾਵੇਂ ਇਹ ਆਪਣੇ ਵਾਸਤੇ ਨਹੀਂ, ਪੰਦਰਾਂ ਫੁੱਟ ਉੱਚਾ, ਦੋ ਦੋ ਕਿੱਲੇ ਚੌੜੇ, ਆਪਾਂ ਤਾਂ ਕੱਚਿਆਂ ਪਹਿਿਆਂ 'ਚ ਜਾਣ ਵਾਲੇ ਆ।